ਦੋਸਤੋ, ਅੱਜ ਮੈਂ ਅਜਿਹਾ business idea ਲੈ ਕੇ ਆਇਆ ਜੋ ਅੱਜ ਤੱਕ ਕਿਸੇ ਵੀ ਯੂਟਿਊਬਰ ਨੇ ਜਾਂ ਕਿਸੇ ਹੋਰ ਬੰਦੇ ਨੇ ਕਵਰ ਨਹੀਂ ਕੀਤਾ ਹੋਣਾ। ਇਸ ਬਿਜ਼ਨਸ ਨੂੰ ਤੁਸੀਂ ਦੋ ਹਜ਼ਾਰ ਪੱਚੀ ਦਾ ਸਭ ਤੋਂ ਯੂਨੀਕ ਆਈਡੀਆ ਮੰਨ ਸਕਦੇ ਹੋ, ਜਿਸ ਨੂੰ ਪਿੰਡਾਂ ਦੇ ਵਿੱਚ ਤੁਸੀਂ ਸ਼ੁਰੂ ਕਰਕੇ ਇੱਕ ਦੋ ਲੱਖ ਰੁਪਇਆ ਮਹੀਨੇ ਦਾ ਆਰਾਮ ਨਾਲ ਕਮਾ ਸਕਦੇ ਹੋ। ਦੋਸਤੋ, ਇਸ ਤੋਂ ਪਹਿਲਾਂ ਕਿ ਆਈਡੀਆ ਨੂੰ ਕੋਈ ਕਾਪੀ ਕਰਕੇ ਆਪਣਾ ਬਿਜ਼ਨਸ ਚਲਾ ਲਵੇ, ਤੁਸੀਂ ਇਸ ਨੂੰ ਸ਼ੁਰੂ ਕਰੋ ਔਰ ਇਸ ਤੋਂ ਆਪਣਾ ਪ੍ਰੋਫਿਟ ਬਣਾਓ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਹੁਣ ਤੱਕ ਮੈਂ ਤੁਹਾਡੇ ਨਾਲ ਬਹੁਤ ਸਾਰੇ ਬਿਜ਼ਨਸ ਆਈਡੀਆ ਸ਼ੇਅਰ ਕੀਤੇ ਨੇ, ਪਰ ਅੱਜ ਜੋ ਮੈਂ ਬਿਜ਼ਨਸ ਆਈਡੀਆ ਬਾਰੇ ਗੱਲ ਕਰਨ ਜਾ ਰਿਹਾ ਹਾਂ ਉਹ ਬਹੁਤ ਹੀ ਪ੍ਰੋਫਿਟੇਬਲ ਹੈ, ਘੱਟ ਮਿਹਨਤ ਹੈ ਔਰ ਯੂਨੀਕ ਹੈ। ਇਸ ਦੇ ਨਾਲ ਹੀ ਬਿਜ਼ਨਸ ਦੇ ਲਈ ਕੋਈ ਮਸ਼ੀਨ ਨਹੀਂ ਚਾਹੀਦੀ ਔਰ ਨਾ ਹੀ ਕੋਈ ਹਾਈ ਕੁਆਲੀਫਿਕੇਸ਼ਨ ਚਾਹੀਦੀ ਹੈ। ਤੁਸੀਂ ਆਪਣੇ ਪਿੰਡ, ਆਪਣੇ ਘਰ ਦੇ ਵਿੱਚ ਬੈਠ ਕੇ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ। ਦੋਸਤੋ, ਜਿਸ ਬਿਜ਼ਨਸ ਦੀ ਮੈਂ ਗੱਲ ਕਰਨ ਜਾ ਰਿਹਾ ਹਾਂ ਉਹ ਹੈ parcel business. Parcel business unique ਨਹੀਂ ਹੈ, ਪਰ ਇਸ ਨੂੰ ਕਰਨ ਦਾ ਤਰੀਕਾ ਬਿਲਕੁਲ ਯੂਨੀਕ ਹੈ, ਜਿਸ ਨੂੰ ਮੈਂ ਇਸ ਵੀਡੀਓ ਦੇ ਵਿੱਚ ਐਕਸਪਲੇਨ ਕਰਾਂਗਾ। ਅਸੀਂ ਸਾਰੇ ਜਾਣਦੇ ਹਾਂ ਕਿ ਪਾਰਸਲ ਬਿਜ਼ਨਸ ਬਹੁਤ ਹੀ ਪੁਰਾਣਾ ਤੇ ਪਪੂਲਰ ਬਿਜ਼ਨਸ ਹੈ, ਪਰ ਇਸ ਨੂੰ ਆਪਾਂ ਕਿਵੇਂ ਯੂਨੀਕ ਬਣਾ ਸਕਦੇ ਹਾਂ, ਕਿਵੇਂ ਪ੍ਰੋਫਿਟ ਬਣਾ ਸਕਦੇ ਹਾਂ, ਅਸੀਂ ਇਸ ਬਾਰੇ ਗੱਲ ਕਰਦੇ ਹਾਂ। ਦੋਸਤੋ, ਪਿੰਡਾਂ ਦੇ ਵਿੱਚ ਇਹ ਬਿਜ਼ਨਸ ਬਹੁਤ ਹੀ ਜ਼ਿਆਦਾ ਪ੍ਰੋਫਿਟ ਦੇ ਸਕਦਾ ਹੈ, ਕਿਉਂਕਿ meesho ਵਰਗੇ ਐਪ ਆਉਣ ਦੇ ਬਾਅਦ ਬਹੁਤ ਸਾਰੇ ਪਿੰਡਾਂ ਦੇ ਲੋਕਾਂ ਨੇ ਆਨਲਾਈਨ ਸ਼ਾਪਿੰਗ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਬਾਅਦ ਪਿੰਡਾਂ ਦੇ ਵਿੱਚ ਪਾਰਸਲ ਆਉਣਾ ਇੱਕ ਆਮ ਜਿਹੀ ਗੱਲ ਹੋ ਗਈ ਹੈ, ਪਰ ਬਹੁਤ ਸਾਰੇ ਅਜਿਹੇ ਪਿੰਡ ਵੀ ਨੇ ਜਿੱਥੇ ਹਾਊਸ ਨੰਬਰ ਨਹੀਂ ਲਿਖੇ ਹੁੰਦੇ। ਇਹਨਾਂ ਹਾਊਸ ਨੰਬਰ ਨੂੰ ਲੱਭਣ ਲਈ ਬਹੁਤ ਸਾਰਾ ਟਾਈਮ ਲੱਗਦਾ ਹੈ, ਜਿਸ ਕਰਕੇ ਡਿਲੀਵਰੀ ਵਾਲਿਆਂ ਨੂੰ ਘਰ ਲੱਭਣ 'ਚ ਬਹੁਤ ਸਾਰੀ ਦਿੱਕਤ ਆਉਂਦੀ ਹੈ ਔਰ ਉਹਨਾਂ ਨੂੰ ਇਹ ਸਮਾਨ ਵਾਪਸ ਲੈ ਕੇ ਜਾਣਾ ਪੈਂਦਾ ਹੈ, ਜਿਸ ਕਰਕੇ ਕਸਟਮਰ ਦਾ ਔਰ ਐਪ ਦਾ ਦੋਨਾਂ ਦਾ ਹੀ ਨੁਕਸਾਨ ਹੁੰਦਾ ਹੈ। ਪਰ ਤੁਹਾਡਾ ਪਾਰਸਲ ਬਿਜ਼ਨਸ ਇਹ ਦੋਨਾਂ ਦੇ ਨੁਕਸਾਨ ਨੂੰ ਬਚਾ ਸਕਦਾ ਹੈ। ਆਓ ਜਾਣਦੇ ਹਾਂ ਕਿਵੇਂ। ਤੁਸੀਂ ਇੱਕ ਅਜਿਹੀ ਜਗ੍ਹਾ ਦੇ ਉੱਪਰ ਛੋਟੀ-ਮੋਟੀ ਦੁਕਾਨ ਲਵੋ ਜੋ ਆਰਾਮ ਦੇ ਨਾਲ ਸਾਰਿਆਂ ਨੂੰ ਮਿਲ ਜਾਵੇ। ਜਿਵੇਂ ਕਿ ਪਿੰਡਾਂ ਦੇ ਬਾਹਰ ਬਹੁਤ ਸਾਰੀਆਂ ਦੁਕਾਨਾਂ ਬਣੀਆਂ ਹੁੰਦੀਆਂ ਨੇ ਔਰ ਕੋਈ ਵੀ ਪਿੰਡ ਦੇ ਵਿੱਚ ਐਂਟਰੀ ਕਰਨ ਤੋਂ ਬਾਅਦ ਦੁਕਾਨ ਨੂੰ ਜ਼ਰੂਰ ਦੇਖਦਾ ਹੈ। ਅਕਸਰ ਪਿੰਡਾਂ ਦੇ ਨਾਲ ਇੱਕ ਛੋਟੇ-ਮੋਟੇ ਕਸਬੇ ਹੁੰਦੇ ਨੇ ਜਿਹੜੇ ਚਾਰ ਪੰਜ ਪਿੰਡਾਂ ਨੂੰ ਕਵਰ ਕਰਦੇ ਹੁੰਦੇ ਨੇ। ਤੁਸੀਂ ਇਸ ਤਰ੍ਹਾਂ ਦੇ ਕਸਬਿਆਂ ਦੇ ਵਿੱਚ ਆਪਣੀ ਦੁਕਾਨ ਖੋਲ੍ਹੋ ਤੇ ਆਸ-ਪਾਸ ਦੇ ਲੋਕਾਂ ਨੂੰ ਆਪਣਾ ਐਡਰੈਸ ਦਿਓ ਤਾਂ ਕਿ ਸਾਰੇ ਲੋਕ ਤੁਹਾਡੇ ਐਡਰੈਸ ਤੇ ਆਪਣੇ ਪਾਰਸਲ ਮੰਗਵਾ ਲੈਣ। ਇਸ ਤਰ੍ਹਾਂ ਦੇ ਨਾਲ ਸਾਰੇ ਪਾਰਸਲ ਪੂਰੇ ਟਾਈਮ ਤੇ ਤੁਹਾਡੀ ਦੁਕਾਨ ਤੇ ਪਹੁੰਚ ਜਾਣਗੇ। ਇਸ ਤੋਂ ਬਾਅਦ ਤੁਸੀਂ ਦੋ ਤਰੀਕਿਆਂ ਦੇ ਨਾਲ ਆਪਣੀ ਸਰਵਿਸ ਦੇ ਸਕਦੇ ਹੋ। ਪਹਿਲਾ ਤਰੀਕਾ ਕਿ ਤੁਸੀਂ ਉਹਨਾਂ ਦੇ ਪਾਰਸਲ ਖੁਦ ਉਹਨਾਂ ਤੱਕ ਪਹੁੰਚਾਉਣੇ ਨੇ। ਦੂਸਰਾ ਤਰੀਕਾ, ਖੁਦ ਕਸਟਮਰ ਤੁਹਾਡੀ ਦੁਕਾਨ ਤੋਂ ਆਪਣੇ ਪਾਰਸਲ ਲੈ ਜਾਣ। ਜੇਕਰ ਤੁਸੀਂ ਖੁਦ ਪਾਰਸਲ ਆਪਣੇ ਕਸਟਮਰ ਤੱਕ ਪਹੁੰਚਾਉਂਦੇ ਹੋ ਤਾਂ ਤੁਹਾਨੂੰ ਹੋਰ ਵੀ ਫਾਇਦਾ ਹੋਏਗਾ, ਕਿਉਂਕਿ ਤੁਸੀਂ ਇਸ ਦੇ ਉੱਪਰ ਚਾਰਜੇਸ ਲੈ ਸਕਦੇ ਹੋ। ਜੇਕਰ ਕੋਈ ਵੀ ਆਪਣਾ ਪਾਰਸਲ ਤਿੰਨ ਸੌ ਚਾਰ ਸੌ ਰੁਪਏ ਤੋਂ ਵੱਧ ਦੀ ਰਕਮ ਦਾ ਮੰਗਵਾਉਂਦਾ ਹੈ ਤਾਂ ਤੁਸੀਂ ਉਸ ਦੇ ਉੱਪਰ ਵੀਹ ਰੁਪਏ ਸਿਰਫ ਪਾਰਸਲ ਨੂੰ ਰਿਸੀਵ ਕਰਨ ਦੇ ਲੈ ਸਕਦੇ ਹੋ। ਇਹ ਵੀਹ ਰੁਪਏ ਕੋਈ ਵੱਡੀ ਰਕਮ ਨਹੀਂ ਹੈ ਔਰ ਇਹ ਕਿਸੇ ਨੂੰ ਵੀ ਦੁਖਣਗੇ ਨਹੀਂ, ਨਾ ਤੇ ਕਸਟਮਰ ਨੂੰ, ਕਿਉਂਕਿ ਤੁਸੀਂ ਉਹਦਾ ਟਾਈਮ ਵੀ ਸੇਵ ਕੀਤਾ ਔਰ ਪਾਰਸਲ ਨੂੰ ਟਾਈਮ ਦੇ ਉੱਪਰ ਰਿਸੀਵ ਕਰ ਲਿਆ। ਜੇ ਇਸ ਦੇ ਉਲਟ ਅਸੀਂ ਦੇਖੀਏ ਕਿ ਪਾਰਸਲ ਵਾਪਸ ਹੋ ਜਾਏ ਤਾਂ ਰਿਟਰਨ ਦੇ ਪੈਸੇ ਵੀ ਲੱਗਣਗੇ ਔਰ ਇਸ ਤੋਂ ਬਾਅਦ ਹਰਾਸਮੈਂਟ ਵੀ ਹੋਏਗੀ। ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕ ਆਪਣੇ ਪਿੰਡ ਤੋਂ ਬਾਹਰ ਜੌਬ ਕਰਨ ਜਾਂ ਫਿਰ ਕੰਮ ਕਰਨ ਲਈ ਜਾਂਦੇ ਨੇ। ਉਹਨਾਂ ਨੂੰ ਇਹ ਫਾਇਦਾ ਹੋਏਗਾ ਕਿ ਵੀਹ ਰੁਪਏ ਦੇ ਕੇ ਆਪਣਾ ਪਾਰਸਲ ਜਾਂਦੇ ਜਾਂਦੇ ਘਰ ਨੂੰ ਲੈ ਜਾਣਗੇ। ਇਸ ਦੇ ਨਾਲ ਨਾਲ ਉਹਨਾਂ ਨੂੰ ਹੋਰ ਪ੍ਰੋਬਲਮ ਨਹੀਂ ਆਏਗੀ ਜਿਸ ਕਰਕੇ ਉਹਨਾਂ ਦਾ ਪਾਰਸਲ ਵਾਪਸ ਚਲਾ ਗਿਆ ਔਰ ਉਹਨੂੰ ਮੰਗਵਾਉਂਦਿਆਂ ਫਿਰ ਦੋ ਤੋਂ ਚਾਰ ਦਿਨ ਦੀ ਵੇਟ ਕਰਨੀ ਪਏ। ਉਹ ਆਪਣੀ ਸਹੂਲੀਅਤ ਦੇ ਅਕੋਰਡਿੰਗ ਤੁਹਾਡੀ ਦੁਕਾਨ ਦੇ ਉੱਪਰ ਆਪਣਾ ਪਾਰਸਲ ਲੈ ਜਾਣਗੇ ਔਰ ਇਸ ਦੇ ਨਾਲ ਉਹਨਾਂ ਦਾ ਵੀ ਟਾਈਮ ਸੇਵ ਹੋਏਗਾ ਔਰ ਪਾਰਸਲ ਵਾਲੀ ਕੰਪਨੀ ਦਾ ਵੀ ਟਾਈਮ ਸੇਵ ਹੋਏਗਾ। ਕਈ ਵਾਰ ਤਾਂ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਜਿਸ ਦਿਨ ਪਾਰਸਲ ਆਉਣਾ ਹੈ, ਉਸ ਦਿਨ ਬੰਦਾ ਕਈ ਵਾਰ ਬਾਹਰ ਚਲਾ ਜਾਂਦਾ ਹੈ ਜਾਂ ਫਿਰ ਕੋਈ ਉਸ ਨੂੰ ਕੰਮ ਪੈ ਜਾਂਦਾ ਹੈ। Meesho ਤੇ ਤਾਂ ਅਕਸਰ ਐਵੇਂ ਹੁੰਦਾ ਹੈ ਕਿ ਪਾਰਸਲ ਡਿਲੀਵਰੀ ਡੇਟ ਤੋਂ ਪਹਿਲਾਂ ਹੀ ਆ ਜਾਂਦਾ ਹੈ। ਇਸ ਕਰਕੇ ਲੋਕ ਪਾਰਸਲ ਨੂੰ ਤੁਹਾਡੀ ਦੁਕਾਨ ਤੇ ਮੰਗਾ ਸਕਦੇ ਨੇ, ਕਿਉਂਕਿ ਅਸੀਂ ਐਜ਼ਿਊਮ ਕਰਦੇ ਹਾਂ ਕਿ ਤੁਹਾਡੀ ਦੁਕਾਨ ਅਜਿਹੇ ਏਰੀਏ ਦੇ ਵਿੱਚ ਹੈ ਜਿੱਥੇ ਤੁਹਾਨੂੰ ਚਾਰ ਤੋਂ ਪੰਜ ਪਿੰਡ ਲੱਗਦੇ ਨੇ। ਇਸ ਦੇ ਨਾਲ ਨਾਲ ਇਹਨਾਂ ਪਿੰਡਾਂ ਦੇ ਵਿੱਚ ਦਸ ਤੋਂ ਬਾਰਾਂ ਹਜ਼ਾਰ ਘਰ ਹੋਣਗੇ ਹੀ। ਜ਼ਿਆਦਾ ਨਹੀਂ, ਜੇਕਰ ਡੇਲੀ ਪੰਜ ਸੌ ਲੋਕਾਂ ਦੇ ਪਾਰਸਲ ਵੀ ਤੁਸੀਂ ਰਿਸੀਵ ਕਰ ਰਹੇ ਹੋ ਤਾਂ ਦਿਨ ਦਾ ਦਸ ਹਜ਼ਾਰ ਰੁਪਈਆ ਤਾਂ ਤੁਸੀਂ ਸਿਰਫ ਪਾਰਸਲ ਰੱਖਣ ਦਾ ਹੀ ਕਮਾ ਲੈਣਾ। ਅਤੇ ਸੈਕਿੰਡ ਆਪਸ਼ਨ ਨਾਲ ਜੇਕਰ ਤੁਸੀਂ ਅੱਧੇ ਲੋਕਾਂ ਦੇ ਘਰ ਪਾਰਸਲ ਛੱਡਣ ਜਾਂਦੇ ਹੋ ਤਾਂ ਅਤੇ ਜ਼ਿਆਦਾ ਨੇੜੇ ਦੀ ਜਗ੍ਹਾ ਤੇ ਦਸ ਰੁਪਏ ਐਕਸਟਰਾ ਲੈਂਦੇ ਹੋ ਤਾਂ ਤੁਸੀਂ ਦਿਨ ਵਿੱਚ ਪੱਚੀ ਸੌ ਰੁਪਏ ਐਕਸਟਰਾ ਕਮਾ ਸਕਦੇ ਹੋ। ਪੰਜ ਹਜ਼ਾਰ ਤੁਸੀਂ ਦੁਕਾਨ ਦਾ ਕਿਰਾਇਆ ਵੀ ਦੇ ਦਿੱਤਾ ਤਾਂ ਤਾਂ ਵੀ ਤੁਸੀਂ ਮਹੀਨੇ ਦਾ ਦੋ ਲੱਖ ਰੁਪਈਆ ਆਪਣੀ ਜੇਬ ਵਿੱਚ ਪਾ ਸਕਦੇ ਹੋ। ਦੋ ਲੱਖ ਮੈਂ ਬਹੁਤ ਘੱਟ ਦੱਸਿਆ ਕਿਉਂਕਿ ਕਈ ਵਾਰ ਪਾਰਸਲ ਘੱਟ ਵੱਧ ਜਾਂਦੇ ਨੇ, ਨਹੀਂ ਤਾਂ ਤਿੰਨ ਲੱਖ ਰੁਪਈਆ ਤਾਂ ਮਿਨੀਮਮ ਬਣਦਾ ਹੀ ਹੈ। ਇਹ ਸਿਰਫ ਪਾਰਸਲ ਰੱਖਣ ਦੇ ਵੀਹ ਰੁਪਈਆਂ ਦਾ ਹੀ ਹਿਸਾਬ ਹੈ। ਪਾਰਸਲ ਪਹੁੰਚਾਉਣ ਦੇ ਐਕਸਟਰਾ ਦਸ ਵੀਹ ਰੁਪਏ ਤਾਂ ਇਸ ਵਿੱਚ ਐਡ ਨਹੀਂ ਕੀਤੇ। ਦੋਸਤੋ, ਜੇਕਰ ਤੁਸੀਂ ਆਪਣੀ ਦੁਕਾਨ ਖਰੀਦਣਾ ਜਾਂ ਕਿਰਾਏ ਤੇ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਵੀ ਇਹ ਸਮਾਨ ਮੰਗਵਾ ਸਕਦੇ ਹੋ। ਇਸ ਲਈ ਤੁਸੀਂ ਆਪਣੇ ਘਰ ਦੇ ਬਾਹਰ ਵੱਡਾ ਬੈਨਰ ਬਣਾਓ ਤਾਂ ਕਿ ਲੋਕਾਂ ਨੂੰ ਆਰਾਮ ਦੇ ਨਾਲ ਉਹ ਮਿਲ ਜਾਵੇ। ਤੁਸੀਂ ਪਿੰਡ ਦੀਆਂ ਮੇਨ ਗਲੀਆਂ ਦੇ ਵਿੱਚ ਆਪਣੇ ਘਰ ਨੂੰ ਆਉਣ ਵਾਲੇ ਰਸਤਿਆਂ ਦੇ ਵਿੱਚ ਬੈਨਰ ਲਗਾ ਸਕਦੇ ਹੋ, ਜਿਸ ਦੇ ਨਾਲ ਡਿਲੀਵਰੀ ਬੁਆਏ ਨੂੰ ਤੁਹਾਡਾ ਘਰ ਲੱਭਣ ਵਿੱਚ ਕੋਈ ਵੀ ਮੁਸ਼ਕਲ ਨਾ ਆਵੇ। ਇਸ ਦੇ ਨਾਲ ਹੀ ਇੱਕ ਏਰੀਆ ਦੇ ਵਿੱਚ ਮੋਸਟਲੀ ਇੱਕ ਜਾਂ ਦੋ ਡਿਲੀਵਰੀ ਬੁਆਏ ਹੁੰਦੇ ਨੇ। ਜਦੋਂ ਉਹ ਤੁਹਾਡੇ ਘਰ ਨੂੰ ਇੱਕ ਵਾਰ ਵਿਜ਼ਿਟ ਕਰ ਲੈਣਗੇ, ਫਿਰ ਉਹਨਾਂ ਨੂੰ ਦੁਬਾਰਾ ਦੁਬਾਰਾ ਬੈਨਰ ਦੀ ਲੋੜ ਨਹੀਂ ਪੈਣੀ, ਉਹ ਸਿੱਧਾ ਪਾਰਸਲ ਤੁਹਾਡੇ ਘਰ ਦੇ ਵਿੱਚ ਪਹੁੰਚਾ ਦੇਣਗੇ। ਆਓ ਹੁਣ ਦੋਸਤੋ, ਅਸੀਂ ਸੇਮ ਦੁਕਾਨ ਤੋਂ ਕਮਾਈ ਦਾ ਦੂਜਾ ਜਰੀਆ ਵੀ ਜਾਣਦੇ ਹਾਂ, ਜਿਸ ਦੇ ਵਿੱਚ ਇਸ ਤੋਂ ਜ਼ਿਆਦਾ ਪ੍ਰੋਫਿਟ ਹੈ ਅਤੇ ਉਹ ਜਰੀਆ ਹੈ ਲੋਕਲ ਪਾਰਸਲ। ਆਓ ਹੁਣ ਅਸੀਂ ਡਿਟੇਲ 'ਚ ਗੱਲ ਕਰਦੇ ਹਾਂ ਲੋਕਲ ਪਾਰਸਲ ਬਾਰੇ। ਲੋਕਲ ਪਾਰਸਲ ਦਾ ਮਤਲਬ ਕਿ ਲੋਕਾਂ ਦਾ ਹੀ ਪਾਰਸਲ ਲੋਕਾਂ ਤੱਕ ਪਹੁੰਚਾਉਣਾ। ਬਹੁਤ ਵਾਰ ਐਵੇਂ ਹੁੰਦਾ ਹੈ ਕਿ ਲੋਕਾਂ ਨੇ ਸ਼ਹਿਰ ਤੋਂ ਕਈ ਵਾਰ ਚੀਜ਼ ਮੰਗਾਉਣੀ ਹੁੰਦੀ ਹੈ ਔਰ ਇਸ ਦੇ ਨਾਲ ਨਾਲ ਗਿਫਟ ਵੀ ਭੇਜਣਾ ਹੁੰਦਾ ਹੈ, ਤਾਂ ਇਸ ਕੇਸ ਦੇ ਵਿੱਚ ਲੋਕ ਆਪ ਨਹੀਂ ਜਾਂਦੇ, ਉਹ ਪਾਰਸਲ ਭੇਜ ਦਿੰਦੇ ਨੇ। post office ਦੇ ਵਿੱਚ ਇਹ ਸਰਵਿਸ ਇੰਨੀ ਜ਼ਿਆਦਾ ਤੇਜ਼ ਨਹੀਂ ਹੁੰਦੀ। ਮੋਹਾਲੀ ਵਰਗੇ ਸ਼ਹਿਰਾਂ ਦੇ ਵਿੱਚ ਲੋਕ ਇਹ ਚੀਜ਼ਾਂ ਨੂੰ ਰਾਈਡ ਬੁੱਕ ਕਰਕੇ ਭੇਜ ਦਿੰਦੇ ਨੇ, ਪਰ ਪਿੰਡਾਂ ਦੇ ਵਿੱਚ ਇਸ ਤਰੀਕੇ ਦੀ ਕੋਈ ਵੀ ਸਰਵਿਸ ਨਹੀਂ ਹੈ ਕਿ ਉਹ ਰਾਈਡ ਦੇ ਥਰੂ ਇੱਕ ਸਮਾਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭੇਜ ਸਕਣ। ਤੁਸੀਂ ਆਪਣੇ ਨਾਲ ਇੱਕ ਦੋ ਮੁੰਡੇ ਤਨਖਾਹ ਤੇ ਵੀ ਰੱਖ ਕੇ ਇਹ ਲੋਕਾਂ ਦਾ ਸਮਾਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾ ਸਕਦੇ ਹੋ। ਇਸ ਤਰ੍ਹਾਂ ਦੇ ਸਪੈਸ਼ਲ ਪਾਰਸਲ ਦੇ ਤੁਸੀਂ ਸੌ ਰੁਪਏ ਤੋਂ ਸ਼ੁਰੂ ਕਰਕੇ ਵੇਟ ਦੇ ਹਿਸਾਬ ਦੇ ਨਾਲ ਹੋਰ ਵੀ ਜ਼ਿਆਦਾ ਪੈਸੇ ਲੈ ਸਕਦੇ ਹੋ। ਦੋਸਤੋ, ਜਿਹੜੇ ਪਿੰਡ ਬਹੁਤ ਜ਼ਿਆਦਾ ਡਿਵੈਲਪ ਵੀ ਹੋ ਚੁੱਕੇ ਨੇ, ਉੱਥੇ ਵੀ ਰਾਈਡ ਵਗੈਰਾ ਦੀ ਅਜੇ ਫੈਸਿਲਿਟੀ ਨਹੀਂ ਆਈ, ਜਿਸ ਕਰਕੇ ਲੋਕਾਂ ਦੇ ਬਹੁਤ ਸਾਰੇ ਕੰਮ ਜਿਹੜੇ ਇੱਕ ਦਿਨ 'ਚ ਹੋਣੇ ਨੇ ਉਹ ਰਹਿ ਜਾਂਦੇ ਨੇ। ਦੂਜਾ, ਪਿੰਡਾਂ ਦੇ ਵਿੱਚ ਜ਼ਿਆਦਾਤਰ ਔਰਤਾਂ ਮਰਦਾਂ ਤੇ ਡਿਪੈਂਡ ਨੇ, ਤਾਂ ਪਾਰਸਲ ਵਾਲੇ ਕੰਮ ਤਾਂ ਹਮੇਸ਼ਾ ਰਹਿ ਹੀ ਜਾਂਦੇ ਨੇ, ਕਿਉਂਕਿ ਮੋਸਟਲੀ ਆਰਡਰ ਵੀ ਮਰਦਾਂ ਨੇ ਕੀਤੇ ਹੁੰਦੇ ਨੇ ਤੇ ਉਹਨਾਂ ਨੇ ਦਿਨ ਦੇ ਟਾਈਮ ਆਪਣੇ ਕੰਮ ਤੇ ਵੀ ਜਾਣਾ ਹੁੰਦਾ ਹੈ। ਇਸ ਤਰ੍ਹਾਂ ਦੇ ਚੱਕਰ ਦੇ ਵਿੱਚ ਪਿੰਡਾਂ ਦੇ ਬਹੁਤ ਸਾਰੇ ਜ਼ਰੂਰੀ ਕੰਮ ਰਹਿ ਜਾਂਦੇ ਨੇ ਅਤੇ ਪਾਰਸਲ ਦੇ ਕੰਮ ਦੇ ਵਿੱਚ ਬਾਰ-ਬਾਰ ਡਿਲੀਵਰੀ ਬੁਆਏ ਨੂੰ ਚੱਕਰ ਲਗਾਉਣੇ ਪੈਂਦੇ ਨੇ। ਕਈ ਵਾਰ ਇਸ ਰੀਜ਼ਨ ਕਰਕੇ ਆਰਡਰ ਕੈਂਸਲ ਵੀ ਹੋ ਜਾਂਦੇ। ਤੁਸੀਂ ਇਸ ਤਰ੍ਹਾਂ ਦੀ ਸਰਵਿਸਿਜ਼ ਦੇ ਕੇ ਦੋਨੋਂ ਸਾਈਡ ਵਾਲਿਆਂ ਨੂੰ ਖੇਚਲ ਤੋਂ ਬਚਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਉਸ ਸੇਮ ਦੁਕਾਨ ਤੇ ਕਿਸੇ ਕੋਰੀਅਰ ਨੂੰ ਡਾਕਖਾਨੇ ਤੱਕ ਵੀ ਭਿਜਵਾ ਸਕਦੇ ਹੋ। ਬਹੁਤ ਸਾਰੇ ਲੋਕਾਂ ਨੂੰ ਡਾਕਖਾਨਾ ਦੂਰ ਪੈਂਦਾ ਹੈ ਅਤੇ ਬਹੁਤ ਸਾਰੇ ਲੋਕ ਅੱਜ ਵੀ ਆਪਣੇ ਕੋਰੀਅਰ ਦਾ ਐਡਰੈਸ ਲਿਖ ਨਹੀਂ ਪਾਉਂਦੇ। ਤੁਸੀਂ ਉਹਨਾਂ ਲੋਕਾਂ ਨੂੰ ਵੱਖਰੀ ਜਿਹੀ ਸੁਵਿਧਾ ਵੀ ਦੇ ਸਕਦੇ ਹੋ। ਇਸੇ ਤਰੀਕੇ ਦੇ ਨਾਲ ਤੁਸੀਂ ਕੋਰੀਅਰ ਨੂੰ ਡਾਕਖਾਨੇ ਤੱਕ ਪਹੁੰਚਾਉਣ ਦਾ ਵੀ ਕੰਮ ਕਰ ਸਕਦੇ ਹੋ। ਜੇ ਮੈਂ ਇਨ ਸ਼ਾਰਟ ਤੁਹਾਡੇ ਨਾਲ ਗੱਲ ਕਰਾਂ, ਤੁਸੀਂ ਦੋ ਤਿੰਨ ਸਰਵਿਸਿਜ਼ ਇਸ ਸ਼ਾਪ ਤੋਂ ਦੇ ਸਕਦੇ ਹੋ।
ਪਹਿਲੀ ਸਰਵਿਸ ਕਿ ਤੁਸੀਂ ਲੋਕਾਂ ਦਾ ਪਾਰਸਲ ਰਿਸੀਵ ਕਰਨਾ ਹੈ, ਦੂਸਰੀ ਸਰਵਿਸ ਕਿ ਉਸ ਪਾਰਸਲ ਨੂੰ ਉਹਨਾਂ ਦੇ ਘਰ ਤੱਕ ਪਹੁੰਚਾਉਣਾ ਹੈ, ਤੀਸਰੀ ਸਰਵਿਸ ਕਿ ਕਿਸੇ ਨੇ ਕੋਈ ਡਾਕਖਾਨੇ ਦਾ ਕੰਮ ਕਰਾਉਣਾ ਤੇ ਉਹ ਤੁਹਾਡੇ ਕੋਲ ਕਰਾ ਸਕਦਾ ਹੈ। ਦੋਸਤੋ, ਜਿੱਦਾਂ ਹੀ ਤੁਸੀਂ ਇਹ ਕੰਮ ਨੂੰ ਸ਼ੁਰੂ ਕਰ ਲਵੋਗੇ ਤਾਂ ਤੁਹਾਨੂੰ ਲੋਕ ਖੁਦ ਆਈਡੀਆ ਦੇਣਗੇ ਕਿ ਸਾਡਾ ਇਹ ਵੀ ਕੰਮ ਤੂੰ ਕਰ ਦੇ, ਸਾਡਾ ਇਹ ਵੀ ਕੰਮ ਤੂੰ ਕਰ ਦੇ, ਤਾਂ ਕਿ ਉਹਨਾਂ ਦੀ ਜੋ ਲਾਈਫ ਹੈ ਸੌਖੀ ਹੋ ਜਾਵੇ। ਔਰ ਇਸ ਦੇ ਨਾਲ ਨਾਲ ਤੁਸੀਂ ਹਰ ਸਰਵਿਸ ਦੇ ਪੈਸੇ ਲਓਗੇ, ਤੁਹਾਡੇ ਪੈਸੇ ਬਣਨਗੇ, ਪਰ ਲੋਕਾਂ ਦਾ ਟਾਈਮ ਸੇਵ ਹੋਏਗਾ, ਜਿਸ ਦੇ ਨਾਲ ਉਹ ਆਪਣੀ ਜੌਬ ਦੇ ਉੱਪਰ, ਆਪਣੇ ਕੰਮ ਦੇ ਉੱਪਰ ਬਿਨਾਂ ਕਿਸੇ ਪਰੇਸ਼ਾਨੀ ਤੋਂ ਜਾ ਪਾਉਣਗੇ। ਜੇ ਅਸੀਂ ਇਸ ਬਿਜ਼ਨਸ ਨੂੰ ਥੋੜ੍ਹਾ ਹੋਰ ਵਾਈਡ ਕਰਕੇ ਦੇਖੀਏ ਤਾਂ ਅਸੀਂ ਆਨਲਾਈਨ ਸਰਵਿਸਿਜ਼ ਵੀ ਪ੍ਰੋਵਾਈਡ ਕਰ ਸਕਦੇ ਹੋ, ਜਿਵੇਂ ਕਿ ਬਲਿੰਕਿਟ ਜਾਂ ਫੂਡ ਸਰਵਿਸਿਜ਼ ਵਾਲੇ ਕੰਮ ਕਰਦੇ ਨੇ। ਤੁਸੀਂ ਲੋਕਾਂ ਦਾ ਸਮਾਨ ਦੁਕਾਨਾਂ ਤੋਂ ਲੈ ਕੇ ਉਹਨਾਂ ਦੇ ਘਰ ਤੱਕ ਵੀ ਪਹੁੰਚਾ ਸਕਦੇ ਹੋ। ਇਸ ਦੇ ਰਿਲੇਟਡ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਹੈ, ਤੁਸੀਂ ਆਈ ਬਟਨ ਦੇ ਉੱਪਰ ਕਲਿੱਕ ਕਰਕੇ ਉਹਨੂੰ ਡਿਟੇਲ 'ਚ ਦੇਖ ਸਕਦੇ ਹੋ। ਇਹ ਕੰਮ ਤੁਹਾਡਾ ਬਹੁਤ ਹੀ ਲੋਕਲ ਏਰੀਆ ਦੇ ਵਿੱਚ ਹੈ, ਇਸ ਕਰਕੇ ਤੁਹਾਨੂੰ ਕਿਸੇ ਵੀ ਲਾਇਸੈਂਸ ਦੀ ਜ਼ਰੂਰਤ ਨਹੀਂ ਜਾਂ ਤੁਹਾਨੂੰ ਗਵਰਨਮੈਂਟ ਦੇ ਕਿਸੇ ਵੀ ਚੱਕਰ 'ਚ ਨਹੀਂ ਪੈਣ ਦੀ ਲੋੜ। ਜੇਕਰ ਤੁਸੀਂ ਕੰਮ ਨੂੰ ਵਧਾਉਣਾ ਚਾਹੁੰਦੇ ਹੋ, ਤੁਸੀਂ ਦੇਖਿਆ ਕਿ ਤੁਹਾਡਾ ਦੋ ਜਾਂ ਚਾਰ ਮਹੀਨੇ ਬਾਅਦ ਕੰਮ ਡਬਲ ਹੋ ਗਿਆ ਜਾਂ ਟ੍ਰਿਪਲ ਹੋ ਗਿਆ, ਤੁਸੀਂ ਹੋਰ ਪਿੰਡਾਂ ਵਿੱਚ, ਹੋਰ ਸ਼ਹਿਰਾਂ ਵਿੱਚ ਕਰਨਾ ਹੈ, ਤਾਂ ਤੁਹਾਨੂੰ ਲਾਇਸੈਂਸ ਲੈਣਾ ਪਏਗਾ। ਤੁਸੀਂ ਲਾਇਸੈਂਸ ਲੈ ਕੇ ਕੰਪਨੀ ਨੂੰ ਰਜਿਸਟਰ ਕਰਾ ਕੇ ਇੱਕ ਵੱਡੇ ਲੈਵਲ ਤੇ ਕੰਮ ਨੂੰ ਸ਼ੁਰੂ ਕਰ ਸਕਦੇ ਹੋ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜਾ business idea ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਉਹ ਅੱਜ ਤੱਕ ਕਿਸੇ ਵੀ ਯੂਟਿਊਬਰ ਨੇ ਸ਼ੇਅਰ ਨਹੀਂ ਕੀਤਾ। ਮੈਂ ਤੁਹਾਡਾ ਮੈਂਟਰ ਹੋਣ ਦੇ ਨਾਤੇ ਇਹ ਚਾਹੁੰਦਾ ਕਿ ਕੋਈ ਹੋਰ ਬਿਜ਼ਨਸ ਨੂੰ ਕਾਪੀ ਕਰੇ ਉਸ ਤੋਂ ਪਹਿਲਾਂ ਤੁਸੀਂ ਇਸ ਬਿਜ਼ਨਸ ਨੂੰ ਸ਼ੁਰੂ ਕਰ ਲਓ, ਤਾਂ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਰਹਿ ਕੇ ਕਮਾਈ ਦਾ ਵਧੀਆ ਸਾਧਨ ਬਣਾ ਸਕੋ। ਤੁਸੀਂ ਬਹੁਤ ਸਾਰੇ ਲੋਕ ਇਹ ਸੋਚਦੇ ਹੋਵੋਗੇ ਕਿ ਅਸੀਂ ਇਹ ਕੰਮ ਆਪਣੇ ਯਾਰਾਂ ਦੋਸਤਾਂ ਤੋਂ, ਆਪਣੇ ਰਿਸ਼ਤੇਦਾਰਾਂ ਤੋਂ ਜਾਂ ਆਪਣੇ ਗੁਆਂਢੀਆਂ ਤੋਂ ਵੀ ਕਰਾ ਸਕਦੇ ਹਾਂ, ਤਾਂ ਕਿ ਜਦੋਂ ਪਿੰਡ ਤੋਂ ਸ਼ਹਿਰ ਜਾਂਦੇ ਨੇ ਤਾਂ ਸਮਾਨ ਲੈ ਆਉਣ, ਜਾਂ ਜਦੋਂ ਸ਼ਹਿਰ ਤੋਂ ਪਿੰਡ ਆਉਂਦੇ ਨੇ ਤਾਂ ਆਪਣਾ ਸਮਾਨ ਤੁਹਾਡੇ ਲਈ ਲੈ ਆਉਣ। ਪਰ ਬਹੁਤ ਸਾਰੇ ਅੱਜਕੱਲ੍ਹ ਪ੍ਰਾਈਵੇਸੀ ਇਸ਼ੂਜ਼ ਨੇ, ਜਿਹਦੇ ਕਰਕੇ ਲੋਕ ਚਾਹੁੰਦੇ ਨੇ ਕਿ ਸਾਡੇ ਸਮਾਨ ਦਾ ਕਿਸੇ ਨੂੰ ਨਾ ਪਤਾ ਲੱਗੇ ਕਿ ਮੈਂ ਕੀ ਮੰਗਵਾਇਆ ਹੈ ਜਾਂ ਮੈਂ ਕੀ ਭੇਜਿਆ ਹੈ। ਇਸ ਕਰਕੇ ਤੁਸੀਂ ਇਸ ਸਰਵਿਸ ਨੂੰ ਸ਼ੁਰੂ ਕਰਕੇ ਤੁਸੀਂ ਲੋਕਾਂ ਦੀ ਪ੍ਰਾਈਵੇਸੀ ਨੂੰ ਮੇਨਟੇਨ ਕਰ ਸਕਦੇ ਹੋ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.